ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਜੀ ਜਾਲੀ ਵਾਲਾ ਬਲਾਊਜ਼ ਸਟਾਰਟ ਕਰ ਰਹੇ ਹਾਂ, ਠੀਕ ਹੈ। ਜਾਲੀ ਵਾਲਾ ਬਲਾਊਜ਼ ਬਣਾਉਣਾ ਹੈ ਵੀ ਕਿੱਦਾਂ ਆਪਾਂ ਸਟਾਰਟ ਕਰਨਾ ਗਾ, ਠੀਕ ਹੈ। ਤਾਂ ਉਹਦੀ ਆਪਾਂ ਸਟਾਰਟਿੰਗ ਕਰ ਰਹੇ ਹਾਂ, ਠੀਕ ਹੈ। ਇਸ ਦੇ ਵਿੱਚ ਮੈਂ ਜਿਹੜੇ ਫੰਦੇ ਲੈਤੇ ਹੋਏ ਆ, ਪਹਿਲਾਂ ਉਹਦਾ ਬਾਰਡਰ ਬਣਾਵਾਂਗੇ, ਠੀਕ ਹੈ। ਪਹਿਲਾਂ ਇਹਦੇ ਵਿੱਚ ਜਿਹੜੇ ਫੰਦੇ ਲੈਤੇ ਹੋਏ ਆ, ਮੈਂ 37 ਜੋਟੇ ਲੈਤੇ ਹੋਏ ਆ, ਠੀਕ ਹੈ। 37 ਮੇਰੇ ਜੋਟੇ ਆ, ਮਤਲਬ ਜਿਹੜੇ ਇਹਦੇ ਕੁੰਡੇ ਹੈਗੇ ਆ ਉਹ ਮੇਰੇ ਹੈਗੇ ਆ ਜੀ 74, ਠੀਕ ਹੈ। 74 ਮੇਰੇ ਇਹਦੇ ਹੈਗੇ ਕੁੰਡੇ, 37 ਮੇਰੇ ਜੋਟੇ ਆ, ਠੀਕ ਹੈ। ਤਾਂ ਪਹਿਲਾਂ ਇਹਦਾ ਬਾਰਡਰ ਹੈ, ਬਾਰਡਰ ਕਿੱਦਾਂ ਬਣਾਉਣਾ ਉਹ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਦੋ ਕੁੰਡੇ ਆਪਾਂ ਸਿੱਧਾ ਬਣਾਉਣੇ ਆ, ਸਿੱਧੇ ਬਣਾਉਣੇ ਆ, ਠੀਕ ਹੈ। ਧਾਗਾ ਅੱਗੇ ਕਰਨਾ ਹੈ, ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ, ਠੀਕ ਹੈ। ਧਾਗਾ ਪਿੱਛੇ ਕਰਨਾ ਹੈ, ਦੋ ਕੁੰਡੇ ਸਿੱਧੇ ਬਣਾਉਣੇ ਆ, ਧਾਗਾ ਅੱਗੇ ਕਰਨਾ, ਦੋ ਕੁੰਡੇ ਉਲਟੇ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਨਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਠੀਕ ਹੈ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ। ਇਸੇ ਤਰੀਕੇ ਨਾਲ ਆਪਾਂ ਰਾਈਟ ਸਾਈਡ ਤੋਂ ਇਹ ਸਾਰੀ ਸਿਲਾਈ ਬੁਣ ਲੈਣੀ ਆ। ਕਿੱਦਾਂ? ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਆਪਾਂ ਜਿਹੜੀ ਹੈਗੀ ਸਾਰੀ ਸਿਲਾਈ ਬੁਣ ਲਾਂਗੇ। ਤਾਂ ਫਿਰ ਤੁਹਾਨੂੰ ਰੋਂਗ ਸਾਈਡ ਤੋਂ ਦੱਸਦੇ ਹਾਂ ਤੁਸੀਂ ਕਿੱਦਾਂ ਕਰਨਾ ਹੈ, ਠੀਕ ਹੈ। ਇਸੇ ਤਰੀਕੇ ਨਾਲ ਦੋ ਕੁੰਡੇ ਉਲਟੇ ਐਂਡ ਦੋ ਕੁੰਡੇ ਸਿੱਧੇ ਨਾਲ ਬਣਾ ਕੇ ਮੈਂ ਰਾਈਟ ਸਾਈਡ ਕੰਪਲੀਟ ਕਰ ਲਈ, ਠੀਕ ਹੈ। ਹੁਣ ਆ ਗਏ ਆਪਾਂ ਰੋਂਗ ਸਾਈਡ ਤੇ। ਰੋਂਗ ਸਾਈਡ 'ਚ ਕੀ ਕਰਨਾ, ਜੋ ਉਧਰੋਂ ਦੋ ਕੁੰਡੇ ਆਪਾਂ ਸਿੱਧੇ ਬਣਾਏ ਹੋਏ ਸੀ ਨਾ ਇਸ ਸਾਈਡ ਤੋਂ, ਉਹ ਇਸ ਸਾਈਡ ਤੋਂ ਉਲਟੇ ਬੁਣੇ ਜਾਣਗੇ, ਠੀਕ ਹੈ। ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਸਿੱਧੇ, ਰੋਂਗ ਸਾਈਡ ਤੋਂ ਹੈ ਜੀ ਇਹ, ਧਾਗਾ ਅੱਗੇ, ਦੋ ਉਲਟੇ, ਧਾਗਾ ਪਿੱਛੇ ਦੋ ਸਿੱਧੇ, ਧਾਗਾ ਅੱਗੇ ਦੋ ਉਲਟੇ, ਧਾਗਾ ਪਿੱਛੇ ਦੋ ਸਿੱਧੇ, ਧਾਗਾ ਅੱਗੇ ਦੋ ਉਲਟੇ, ਧਾਗਾ ਪਿੱਛੇ ਦੋ ਸਿੱਧੇ, ਧਾਗਾ ਅੱਗੇ ਦੋ ਉਲਟੇ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਸਾਰਾ ਬਾਰਡਰ ਬੁਣ ਲੈਣਾ, ਠੀਕ ਹੈ। ਰਾਈਟ ਸਾਈਡ ਤੋਂ ਵੀ ਦੋ ਸਿੱਧੇ ਦੋ ਉਲਟੇ, ਰੋਂਗ ਸਾਈਡ ਤੋਂ ਵੀ। ਬਸ ਡਿਫਰੈਂਸ ਇਹ ਹੁੰਦਾ ਗਾ, ਜੋ ਰਾਈਟ ਸਾਈਡ ਤੋਂ ਦੋ ਸਿੱਧੇ ਬੁਣੇ ਜਾਣ ਉਹ ਰੋਂਗ ਸਾਈਡ ਤੋਂ ਦੋ ਉਲਟੇ ਬੁਣੇ ਜਾਂਦੇ ਆ, ਠੀਕ ਹੈ। ਜਿਹੜੇ ਰੋਂਗ ਸਾਈਡ ਤੋਂ ਦੋ ਉਲਟੇ ਬੁਣੇ ਜਾਣ ਉਹ ਰਾਈਟ ਸਾਈਡ ਤੋਂ ਸਿੱਧੇ ਬੁਣੇ ਜਾਂਦੇ ਆ। ਇਹੀ ਡਿਫਰੈਂਸ ਹੈ ਇਹਦੇ ਵਿੱਚ, ਠੀਕ ਹੈ। ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ। ਦੋ ਉਲਟੇ, ਠੀਕ ਹੈ। ਇਸੇ ਤਰੀਕੇ ਨਾਲ ਜਿੰਨਾ ਵੀ ਮੈਨੂੰ ਬਾਰਡਰ ਚਾਹੀਦਾ ਹੋਊਗਾ ਤਾਂ ਮੈਂ ਬਣਾ ਲੈਂਦੀ ਹਾਂ ਅਤੇ ਫਿਰ ਤੁਹਾਨੂੰ ਦੱਸਦੀ ਹਾਂ ਵੀ ਕਿੰਨੇ ਇੰਚ ਇਹ ਬਾਰਡਰ ਬਣਾਉਣਾ ਅਤੇ ਕਿੰਨੇ ਇੰਚ ਬਾਅਦ ਬਾਰਡਰ ਸਟਾਰਟ ਜਿਹੜਾ ਹੈਗਾ ਆਪਣਾ ਡਿਜ਼ਾਈਨ ਸਟਾਰਟ ਕਰਨਾ।
ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਇੰਨਾ ਕੁ ਬਾਰਡਰ ਜਿਹੜਾ ਬਣਾ ਲਿਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੂੰ ਜਿੰਨੇ ਇੰਚ ਬਾਰਡਰ ਚਾਹੀਦਾ ਗਾ ਉਹ ਆਪਾਂ ਬਣਾ ਲਾਂਗੇ ਤੇ ਉਹ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੇ ਵੀ ਕਿੰਨੇ ਇੰਚ ਆਪਾਂ ਬਾਰਡਰ ਬਣਾਉਣਾਗਾ, ਠੀਕ ਹੈ। ਤੇ ਐਂਡ ਨੈਕਸਟ ਵੀਡੀਓ 'ਚ ਹੀ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ ਵੀ ਕਿੱਦਾਂ ਸਟਾਰਟ ਕਰਨਾ ਹੈ। ਆਪਾਂ ਤੁਹਾਨੂੰ ਫੁੱਲ ਡਿਟੇਲ 'ਚ ਡਿਸਕ੍ਰਾਈਬ ਕਰਾਂਗੇ। ਜਿਹੜੀਆਂ ਭੈਣਾਂ ਆਪਣੇ ਆਪ ਮਤਲਬ ਸ਼ੁਰੂ ਤੋਂ ਸਟਾਰਟਿੰਗ ਕਰਕੇ ਆਪਦਾ ਬਲਾਊਜ਼ ਬਣਾਉਣਾ ਚਾਹੁੰਦੀਆਂ, ਉਹ ਆਸਾਨੀ ਨਾਲ ਇਹ ਬਲਾਊਜ਼ ਤਿਆਰ ਕਰ ਸਕਦੀਆਂ, ਠੀਕ ਹੈ। ਆਪਾਂ ਪੂਰਾ ਜੋੜਨਾ ਕਿੱਦਾਂ, ਕੁੰਡੇ ਘਟਾਉਣੇ ਆ ਕਿੱਦਾਂ, ਵਧਾਉਣੇ, ਪੂਰਾ ਆਪਾਂ ਫੁੱਲ ਡਿਟੇਲ 'ਚ ਡਿਸਕ੍ਰਾਈਬ ਕਰਾਂਗੇ, ਠੀਕ ਹੈ। ਤੇ ਬਹੁਤ ਹੀ ਸੌਖਾ ਜਿਹਾ ਤੇ ਡਿਜ਼ਾਈਨ ਪਾਵਾਂਗੇ ਜੋ ਤੁਸੀਂ ਆਸਾਨੀ ਨਾਲ ਆਪਦਾ ਬਲਾਊਜ਼ ਵਗੈਰਾ ਤਿਆਰ ਕਰ ਸਕਦੇ ਹੋ, ਠੀਕ ਹੈ।
ਤਾਂ ਨੈਕਸਟ ਪਾਰਟ ਲਈ ਜੇ ਤੁਹਾਨੂੰ ਚਾਹੀਦਾ ਨੈਕਸਟ ਪਾਰਟ, ਤਾਂ ਪਾਰਟ ਸੈਕਿੰਡ ਕਰਕੇ ਤੁਸੀਂ ਕਮੈਂਟ ਕਰਿਓ, ਠੀਕ ਹੈ? ਫਿਰ ਆਪਾਂ ਨੈਕਸਟ ਪਾਰਟ ਦਾ ਜਲਦੀ ਤੋਂ ਜਲਦੀ ਅਪਲੋਡ ਕਰ ਦਾਂਗੇ। ਅਗਰ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ ਜੀ? ਧੰਨਵਾਦ ਜੀ।